ਤੇਰੇ ਲੜਾਈ ਪ੍ਰਭ ਦੀ ਕਿਸੇ ਨਾ ਕਿਸੇ ਨਾਲ ਹੋਈ ਜਾਂਦੀ। ਪ੍ਰਭ ਚੱਕ ਦੇ ਗਰੀਬੀ।
ਰੁਕ ਜਾ, ਰੁਕ ਜਾ, ਜੱਫੀ ਪਾ।
ਅੱਜ ਰਲੀਨ ਨਾਲ।
ਨੀਨਾ ਨੀਨਾ, ਪਾਲਾ ਪਿਆਰ ਨਾਲ।
ਜੱਫੀ ਦੀ ਜੱਫੀ ਜੱਫੀ।
ਪਿਆਰ ਨਾਲ, ਪਿਆਰ ਏ ਬੱਲੇ।
ਸਿੱਧੀ ਹੋ ਇੱਧਰ ਨੂੰ।
ਬੱਬੇ।
ਮੇਰੇ ਕਹਿਣ ਤੇ ਵੀ ਨੀ ਪਾਉਣੀ। ਨਹੀਂ, ਇੱਧਰ ਨੂੰ ਹੋ ਭਰਾ, ਮੇਰੇ ਕਹਿਣ ਤੇ ਵੀ ਨਹੀਂ ਹੋਣਾ। ਹਾਏ ਹਾਏ, ਹੋ ਜਾ।
ਓਏ ਆ ਬੱਬੀ ਮੋਟੂ।
ਪੱਥਰ ਹੀ ਬਣ ਗਈ।
ਪਾ ਜੱਫੀ ਏ ਏ ਏ, ਆ ਜਾਂਦੇ ਈ।
ਕੋਈ ਦੋਨਾਂ ਨੂੰ ਜੱਫੀ ਇਹਨਾਂ ਦੇ ਨਹੀਂ ਪਾਈ ਇੱਕ ਦੂਜੇ ਨੂੰ, ਹੱਥ ਪਾਓ ਇੱਕ ਦੂਜੇ ਨੂੰ। ਮੈਂ ਤੁਹਾਨੂੰ ਮੈਂ ਫਿਰ ਬੁਲਾਉਣਾ।
ਓ ਬੱਲੇ।
ਇੱਕ ਦੂਜੀ ਨੂੰ ਸੌਰੀ ਮੰਗੋ, ਇੱਕ ਦੂਜੀ ਤੋਂ ਸੌਰੀ ਮੰਗੋ।
ਚਲੋ ਸੌਰੀ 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 ਮੈਂ ਕਹਿ
ਇਹਦੇ ਚ ਕੀ ਲਿਖਿਆ ਹੋਇਆ ਵਾ? ਹੈ, ਤੈਨੂੰ ਆਉਂਦਾ ਕਿ ਲਿਖਣਾ ਲੁਖਣਾ? ਆਪ ਲਿਖਦੀ ਆਪਦੀ ਡਾਇਰੀ?
ਬਾਬਾ ਜੀ ਨੇ ਲਿਖਿਆ ਸੀ।
ਤੂੰ ਮੇਰੀ ਕੁੜੀ ਨਾਲ ਕਾਹਤੋਂ ਲੜੀ?
ਤੂੰ ਗੁਰਦੀਪ ਦੀ ਕੁੜੀ ਨਾਲ ਕਾਹਤੋਂ ਲੜੀ?
ਮਾਸੀ ਜੀ ਨੂੰ ਕਹਿ।
ਦੱਸ।
ਤੁਹਾਡੀ ਕੁੜੀ।
ਉਹਨੂੰ ਮੈਂ ਬੁਲਾਇਆ ਵੀ ਨਹੀਂ ਸੀ, ਵਿੱਚ ਹੀ ਬੋਲੀ।
ਤੇ ਤੂੰ ਭੈਣਾ ਭੈਣਾ ਫਿਰ।
ਨੀਨੋ ਉਰੇ ਆ, ਉਰੇ ਆ ਨੀਨੋ। ਇਹ ਤੇਰੇ ਨਾਲ ਕਾਹਤੋਂ ਲੜੀ?
ਮੈਂ ਹੁਣ ਜਿੱਥੇ ਮੈਂ ਬੈਠੀ ਹੁੰਦੀ ਨੇ ਉੱਥੋਂ ਹੀ ਲੰਘਣਾ ਹੁੰਦਾ, ਇੰਨਾ ਰਾਹ ਉੱਧਰ ਪਿਆ, ਉੱਥੋਂ ਹੀ ਲੰਘਿਆ ਨਹੀਂ ਹੁੰਦਾ ਇੱਥੋਂ।
ਤੂੰ ਉੱਥੋਂ ਹੀ ਲੰਘੀ ਸੀਗੀ? ਦੱਸ, ਉੱਥੋਂ ਹੀ ਲੰਘੀ ਐ?
ਇਹਦਾ ਮੂੰਹ ਦੱਸਦਾ ਜਿਹੜੀ ਚੁੱਪ ਕਰਕੇ।
ਤੇ ਫਿਰ ਮੈਂ ਲੱਗੀ ਸੀਗੀ ਤੇ ਉਦੋਂ ਦੀ ਫਿਰ ਇਹਨੂੰ ਮੈਂ ਬੁਲਾਇਆ ਨਹੀਂ। ਮੈਂ ਏਕਮ ਨਾਲ ਗੱਲ ਕਰਦੀ ਸੀ, ਏਕਮ ਨੂੰ ਬੋਲਦੀ ਸੀ ਤੇ ਇਹ ਵਿੱਚ ਹੀ ਆਵੇ ਟੰਗ ਲਾਈ ਜਾਂਦੀ ਆ।
ਵਾਂਗਾ ਟੱਡਿਆ, ਸਹੀ ਗੱਲ ਆ।
ਤੇ ਫਿਰ ਤੂੰ ਚੁੱਪ ਕਰਕੇ ਬਹਿ ਜਾ ਕਰ, ਜਦੋਂ ਤੈਨੂੰ ਬੁਲਾਇਆ ਨਹੀਂ ਨਾ ਹੁੰਦਾ ਫਿਰ ਤੂੰ ਬੋਲਿਆ ਵੀ ਨਾ ਕਰ।
ਮੰਮਾ ਜੀ ਕਰਾਉਣਾ ਪੈਂਦਾ ਚੁੱਪ ਆਪ ਤਾਂ ਵਾਂਗ।
ਲੈ ਫੜ।
ਹਾਂ, ਤੇ ਫਿਰ ਤੂੰ ਚੁੱਪ ਕਰਕੇ ਬਹਿ ਜਾ।
ਪੁੱਤ, ਤੇਰੀ ਮੰਮਾ ਜੀ ਉਹਦੀ ਮਾਸੀ ਆ, ਉਹ ਤਾਂ ਚੁੱਪ ਕਰਾ ਹੀ ਸਕਦੀ ਉਹਨੂੰ।
ਬਹੁਤ ਗਲਤ।
ਤੇਰੀ ਕੱਲੀ ਦਾ ਹੱਕ ਨਹੀਂ, ਤੇਰੀ ਮੰਮਾ ਜੀ ਦੇ।
ਦੋ ਜੋੜੇ ਚੱਪਲਾਂ ਲੱਭ ਗਿਆ ਮਾਸੀ। ਅੱਲਾ ਤੇ ਅੱਛਾ ਬਤਾਊ ਵਰਗਾ ਮੂੰਹ ਬਣਾ ਲਿਆ।
ਬਤਾਊ ਵਰਗਾ ਨਹੀਂ ਮੂੰਹ ਬਣਾਇਆ, ਉਹਨੂੰ ਕਵਾਂਗੇ ਤੇਰੇ ਨਾਲ ਸੁਲਾ। ਤੂੰ ਕਦੀ ਸੁੱਖ ਦੀ ਚੈਨ ਦੀ ਸਾਹ ਲੈ ਕੇ ਜਾਂਦੀ ਨਹੀਂ ਸਕੂਲ, ਰੋਜ਼ ਹੀ ਕਿਸੇ ਨਾਲ ਸਿੰਗ ਫਸਾਈ ਰੱਖਦੀ ਆ।
ਫਿਰ ਮੈਂ ਕੀ ਕਰਾਂ?
ਤੂੰ ਕੁਛ
ਉਹ ਵੀ ਫਿਰ ਲੜਦੀ ਆ ਮੇਰੇ ਤੋਂ ਫਿਰ।
ਨਹੀਂ ਲੜਦੀ ਗੀ। ਉਹ ਤਾਂ ਤੇਰੀ ਸਿਆਣੀ ਭੈਣ ਆ।
ਕੋਈ ਸਿਆਣੀ ਭੈਣ ਨਹੀਂ, ਅਕਲ ਤੁਹਾਨੂੰ ਹੈਗੀ ਨਹੀਂ।
ਕਿਉਂ ਨਹੀਂ ਅਕਲ ਹੈਗੀ ਵਿਚਾਰੀ ਨੂੰ?
ਇੱਕ ਕੀੜੀ ਜਿੰਨੀ ਨਹੀਂ ਹੈਗੀ ਸੀ ਉਹਨੂੰ।
ਕਿਉਂ ਨਹੀਂ ਹੈਗੀ ਕੀ? ਤੇ ਭੈਣ ਹੀ ਆ ਤੇਰੀ, ਜਿਹੜਾ ਤੇਰੇ ਨਾਲ ਕੰਮ ਕਰ
ਜਾਂ ਬੋਲੀ ਨਾ, ਮੂੰਹ ਚ ਵੱਜ ਲੱਗਦੀ ਸੀ।
ਦੋਵੇਂ ਤੇਰੀਆਂ।
ਕਿੰਨੀਆਂ ਸੋਹਣੀਆਂ ਲੱਗਦੀਆਂ ਨਾ, ਇੱਕ ਉਧਰ ਨੂੰ ਜਾਂਦੀ, ਇੱਕ ਉਧਰ ਨੂੰ ਜਾਂਦੀ।
ਉਹ ਤੇ ਬੋਲੀ।
ਹੱਸੀ ਜਾਂਦੀ ਆਵੇ, ਹੱਸੀ ਜਾਂਦੀ। ਹੱਸ ਪਈ, ਹੱਸ ਪਈ, ਹੱਸ ਪਈ।
ਸਵੇਰ ਦਾ ਹੀ ਰੌਲਾ ਪਾਇਆ ਹੁੰਦਾ ਪ੍ਰਭ ਦਾ ਤਾਂ ਰੋਜ਼ ਹੀ ਪ੍ਰਭ।
ਰੋਜ਼ ਹੀ ਕੰਜਰ ਫਸਾਇਆ ਹੁੰਦਾ ਆਪਾਂ। ਮੈਡਮ ਹੱਸ ਲਈਏ ਆਪਾਂ, ਉਹਨੂੰ ਵੀ ਹਸਾ ਲਈਏ ਜਾ ਕੇ ਭੈਣ ਨੂੰ ਵੀ।
ਆਪੇ ਹੱਸੀ ਜਾਊਗੀ, ਮੈਨੂੰ ਕੀ ਆ, ਮੈਂ ਤਾਂ ਆਪਦਾ ਹੱਸਦੀ ਆ ਨਾ, ਮੈਂ ਕੀ ਕਰਾਂ ਫਿਰ ਉਹਦੀ।
ਨੀਨੋ ਹੱਸੀ ਜਾਂਦੀ, ਤੂੰ ਨਹੀਂ ਹੱਸਦੀ।
ਆਹ ਨੀਂਦ ਦੀ ਕਾਪੀ ਅੱਧੀ ਤੋਂ।
ਚੱਲੀ ਆਦੀ ਭੈਣ ਨਾਲ, ਚੱਲੀ ਆਦੀ ਭੈਣ ਦੇ ਕੋਲ ਦੀ ਲੰਘਦੀ ਹੋਈ। ਆਦੀ ਭੈਣ ਦੇ ਕੋਲ ਖੜ ਗਈ ਜਾ ਕੇ ਕਿ ਆਪੇ ਮੇਲ ਮਿਲਾਪ ਹੋ ਜੇ। ਨਹੀਂ, ਆਦੇ ਭਰਾ ਨਾਲ ਬਹਿ ਗਈ ਆ। ਤੇਰਾ ਭਰਾ ਏ? ਹੈ? ਤੇਰਾ ਇਹਦੇ ਨਾਲ ਮੋਹ ਪਿਆਰ ਹੈਗਾ ਕਿੰਨਾ ਕੁ? ਸਾਰਿਆਂ ਨਾਲੋਂ ਜ਼ਿਆਦਾ? ਕਾਹਤੋਂ ਇਹਦੇ ਨਾਲ ਕਾਹਤੋਂ ਜ਼ਿਆਦਾ? ਤੇ ਕੱਲ ਵੀ ਤੈਨੂੰ ਸਕੂਲ ਜਾਣ ਤੋਂ ਰੋਕਦੀ ਸੀ ਤੂੰ, ਨਾਲ ਨਾਲ ਲੈ ਕੇ ਜਾਓ ਸੱਚ।
ਤੂੰ ਕਿ ਤਾਂ ਹੀ ਰੋਕ ਲੈ ਕੇ ਜਾ।
ਤੇ ਇਹਨੇ ਤਾਂ ਅੱਜ ਵੀ ਛੁੱਟੀ ਕਰਨੀ। ਤੇ ਇਹਨੇ ਛੁੱਟੀ ਅੱਜ ਵੀ ਕਰਨੀ ਆ।
ਨਹੀਂ ਕਰਨੀ।
ਪੁੱਛ ਲੈ ਉਹਨੂੰ, ਜਾਣਾ ਤੇਰੇ ਨਾਲ?
ਕਿ ਮੈਂ ਨਾਲ ਲੈ ਕੇ ਬੱਸ 'ਚ ਬਹੂੰਗੀ। ਓਨਾ ਚਿਰ ਮੈਂ ਵੀ ਨੀ ਬੱਸ 'ਚ।
ਤਾਂ ਹੀ ਤਾਂ ਉਹ ਨਾਲ ਜਾ ਕੇ ਬਹਿ ਗਈ ਕਿਤੇ, ਦੁਬਾਰਾ ਬਹਾਨੇ ਜਿਹੜੇ ਸ਼ੁਰੂ ਕਰ ਲਿਆ ਆਦੇ। ਸੰਦੀਪ, ਚਾਹ ਫੜਾਈ ਮੇਰੀ।
ਪੱਬੂ ਆਵਾ, ਤੂੰ ਸਕੂਲ ਚਲਿਆ, ਪ੍ਰਭ ਦੀ ਜਾਨ 'ਚ ਜਾਨ ਆਈ ਅੱਜ। ਜਾ ਉਹਨੂੰ ਬਹਾ ਜਾ ਕੇ ਨਾਲ ਬਹਿ ਭੈਣਾਂ ਦੇ। ਭਾਜਾ, ਬਾਏ ਬਾਏ।
ਫੇਰ ਮੁੜ ਕੇ ਆ ਜਾਣਾ ਵਾ।
ਜੇ 2 ਮਿੰਟ ਇੱਥੇ ਰਹਿ ਗਿਆ ਨਾ, ਉਹਨੇ ਮੁੜ ਕੇ ਆ ਜਾਣਾ। ਇਹ ਕੀ ਹੋ ਗਿਆ?
ਇਹਨੇ ਟਿਫਨ ਟੂਫਨ ਵੇਖ ਲਓ।
ਵੇਖ ਲੈ, ਮੇਰਾ ਫੋਨ ਇੱਥੇ ਪਿਆ ਸੀ ਤਿੰਨਾਂ।
ਜਿਹੜੀ ਕੱਲ ਸੀ ਉਹ ਪੂਰੀ ਹੋ ਗਈ?
ਕੀ ਹੋਰ?
ਉਹ ਪਾਉਂਦਾ ਕੌਣ ਪਿਆ ਵਾ ਜਰਾਬਾਂ ਇਹ?
ਚਾਰ ਜੋੜੇ ਬਣ ਗਏ ਆ।
ਪਾਉਂਦਾ ਕੌਣ ਪਿਆ ਫਿਰ ਇਹ?
ਤੇ ਜਵਾਕਾਂ ਨੇ ਹੀ ਪਾਉਣੀਆਂ, ਹੋਰ ਕਿਹਨੇ ਪਾਉਣੀਆਂ?
ਪਾਈਆਂ ਤਾਂ ਹੈ ਨਹੀਂ।
ਮੈਂ ਤਾਂ ਨਹੀਂ ਪਾਉਂਦੀ ਹੁੰਦੀ ਗੀ, ਮੈਂ ਤੇ ਅੱਗੇ ਹੀ ਜਰਾਬਾਂ ਘੱਟ ਪਾਉਂਦੀ।
ਬੱਸ ਕਰਿਆ ਕਰ ਮੰਮੀ, ਐਵੇਂ ਹੀ ਆ।
ਕਿੱਦਣ ਮੇਰੇ ਪਾਈਆਂ ਵੇਖੀਆਂ ਸੀ?
ਪਾ ਲਿਆ ਕਰ, ਠੰਡ ਹੁਣ ਇੰਨੀ ਹੋ ਗਈ ਆ।
ਮੈਂ ਪਾਉਂਦੀ ਨਹੀਂ, ਮੈਨੂੰ ਨਹੀਂ ਪੈਂਦੀਆਂ।
ਪੈਰ ਉਦੋਂ ਰੱਬ ਵਾਂਗੂ ਤਾਂ ਵੱਡੇ ਕਰ ਲਏ ਆ।
ਵੱਡੇ ਪੈਰਾਂ ਦਾ ਨਹੀਂ ਗੱਲ, ਮੇਰੇ ਪੈਰਾਂ 'ਚ ਮੁੜਕਾ ਜ਼ਿਆਦਾ ਆਉਂਦਾ।
ਹੂੰ। ਸਾਰਿਆਂ ਨੂੰ ਪਹਿਲਾਂ ਹੀ ਉੱਤਰ ਕੇ ਪਹਿਲਾਂ ਘਰੇ ਆਉਣ ਨੂੰ ਰਹਿੰਦੀ ਹੈ ਨਾ ਇਹ।
ਹਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਹਿਲਾਂ ਉਤਰਦੀ ਆ।
ਆ ਗਈ। ਸਤਿ ਸ੍ਰੀ ਅਕਾਲ।
ਤੇ ਚੜਨ ਲੱਗੀ।
ਸਤਿ ਸ੍ਰੀ ਅਕਾਲ।
ਮਗਰੋਂ ਚੜਦੀ ਆ।
ਬਾਹਰ ਹੀ ਰੱਖਤਾ, ਬਾਹਰ ਹੀ ਰੱਖਤਾ ਸਮਾਨ। Down, down, down. Sat Sri ਅਕਾਲ।
ਸਤਿ ਸ੍ਰੀ ਅਕਾਲ। ਤੇ ਬਹਿ।
ਲਓ ਵੀ, good morning very very. Time ਨਾਲ ਲੈ ਅਸੀਂ ਪਹੁੰਚੇ ਆਂ ਬੜਾ ਤੇ ਭੈਣ ਜੀ ਗਈ ਆ ਵਿਆਹ ਵਾਲੇ ਘਰੋਂ, ਉੱਥੇ ਪਤਾ ਚਾਹ ਬਣੀ ਪਈ ਆ। ਹੋਰ ਜੀ ਬਾਈ ਜੀ, ਕੀ ਹਾਲ ਚਾਲ? ਕਿਵੇਂ ਆ ਗਏ? ਇਹਨੂੰ ਅਸੀਂ ਐਵੇਂ ਦੇ ਲੱਗਦੇ ਵੀ ਅਸੀਂ ਸੁੱਤੇ ਪਏ ਉੱਠ ਕੇ। ਆਪ ਤੂੰ ਟਾਈਮ ਨਾਲ ਨਹਾ ਨੂਹ ਲਿਆ ਤੇ ਸਾਨੂੰ ਐ ਕਹਿੰਦਾ ਸੁੱਤੇ ਪਏ ਉੱਠ ਕੇ ਆ ਕੇ। ਦੱਸ, ਅਸੀਂ ਤਾਂ ਚਾਹ ਵੀ ਸਵੇਰੇ ਵਾਲੀ ਤੁਹਾਡੇ ਕੋਲ ਆਣ ਕੇ ਪੀਤੀ ਆ, ਟਾਈਮ ਨਹੀਂ। ਨਹੀਂ ਪਿਆਉਂਦੇ ਨਹੀਂ ਪਿਆ, ਧੱਕੇ ਨਾਲ ਤਾਈ ਨੇ ਲੈ ਜਾਣਾ, ਵੇਖੀ ਪਿਆ ਕੇ ਨਹੀਂ ਤੋਰਨੀ। ਗਲਤ ਗੱਲਾਂ। ਤਾਈ ਨੇ ਤਾਂ ਚਾਹ ਨਹੀਂ ਪਿਆ ਕੇ ਤੋਰੀ ਤਾਈ ਨੂੰ, ਧੱਕੇ ਨਾਲ ਲੈ ਕੇ। ਕਹਿੰਦੀ ਮੈਂ ਤਾਂ ਦਾਦਾ ਨਹੀਂ ਤਾਂ ਡੈਡੀ ਨੇ ਕਿਹਾ ਵੀ ਤੂੰ ਕਿੱਥੇ ਚੱਲੀ, ਵੀ ਚਾਹ ਪੀ ਲੈ, ਕੋਈ ਨਹੀਂ, ਉਹਨੂੰ ਪੀ ਲੈਂਦੇ ਚਾਹ। ਲੈ ਤੇਰੀ ਘਰ ਦੀ ਤਾਂ ਨਿਖਰੀ ਫਿਰਦੀ ਤੇ ਮੈਂ ਨਹੀਂ ਨਿਖਰਨਾ, ਮੈਨੂੰ ਰੋਕਦਾ। ਇਹ ਬੋਲੇ ਹੀ ਨਹੀਂ, ਡੈਡੀ ਅੱਗੇ ਬੋਲੇ।
ਮੈਂ ਕਿਹਾ ਆ ਜਾ, ਤੈਨੂੰ ਦਿਖਾ
ਤਾਈ, ਨਹੀਂ ਨਹੀਂ, ਇੱਧਰ ਤਾਈ ਦੱਸੀਗਾ ਆਪਦੀ ਘਰ ਦੀ ਤੇ ਘਰ ਨਿਖਰੀ ਫਿਰਦੀ ਤੇ ਮੈਨੂੰ ਰੋਕਦਾ ਕਿ।
ਲੈ।
ਆਹੋ।
ਮੈਂ ਕਿਹਾ ਇੱਥੇ ਦਿਖਾ।
ਅਸੀਂ ਨਹੀਂ ਡੈਂਟੀ ਪੈਂਟੀ ਕਰਨੀ ਜਾ ਕੇ, ਅਸੀਂ ਨਹੀਂ ਤਿਆਰੀ ਕਰਨੀ।
ਉਹੀ ਤਾਂ ਗੱਲ। ਨਹੀਂ, ਨਹੀਂ, ਉਹ ਚਾਹ ਤਾਂ ਪੀ ਲੈਂਦੇ। ਨਹੀਂ, ਨਹੀਂ, ਚਾਹ ਤਾਂ ਵਿਟਾਮਿਨ ਪੂਰੇ ਹੋ ਜਾਣਗੇ, ਚਾਹ ਤਾਂ ਪੀ ਲੈਂਦੇ। ਠੰਡ ਆ ਭਾਈ, ਚਾਹ ਜ਼ਰੂਰੀ ਆ। ਠੰਡ 'ਚ ਨਹੀਂ ਚਾਹ ਤੋਂ ਰੋਕਣਾ ਕਿਸੇ ਨੇ ਵੀ। ਲਓ ਵੀ ਦੋਸਤੋ, ਰੈਡੀ ਸ਼ੈਡੀ ਹੋ ਕੇ ਸਰਦਾਰ ਸਾਹਿਬ ਹੋਣੀ ਪਹੁੰਚ ਚੁੱਕੇ ਨੇ ਅੰਨ ਭੰਡਾਰ ਵੱਲ। ਯੋ ਵੀਰ ਜੀ ਬਣਾਈ ਜਾਂਦੇ ਗੋਭੀ ਵਾਲੇ, ਆਓ ਗੋਭੀ ਕੱਦੂਕਸ਼ ਕਰੀ ਜਾਂਦੇ ਹੈ, ਬੰਦ ਗੋਭੀ ਕੱਦੂਕਸ਼ ਕਰਦੇ ਪਏ। ਤੇ ਪਰੌਂਠੇ ਬਣ ਗਏ ਬਈ ਆਲੂ ਵਾਲੇ? ਲੱਗ ਗਏ? ਓਹੋ, ਵਾਹ ਜੀ ਵਾਹ, ਮੈਂ ਪਹੁੰਚਦਾ ਉਧਰ, ਅਗਲੇ ਬੰਨੇ ਪਹੁੰਚਦਾ ਵਾਂ ਤੇ ਫੇਰ ਮੇਰਾ ਇੱਥੇ ਕੀ ਕੰਮ? ਸਹੀ ਹੈ ਕਿ ਨਹੀਂ? ਲੈ ਵੀ ਜੱਟੋ, ਕਾਰੀਗਰੀ ਚੱਲ ਵੀ ਇੱਧਰ, ਮੀਨਾਕਾਰੀ। ਲੱਗੀਆਂ ਹੋਈਆਂ ਭੈਣਾਂ ਬੈਠੀਆਂ ਜੇ। ਕਿੰਨੇ ਕੁ ਟਾਈਮ ਦੀ ਬੈਠੀ ਭੈਣ? 40 ਮਿੰਟ। ਤੇ ਕਿੰਨੇ ਟਾਈਮ 'ਚ ਕੰਪਲੀਟ ਹੋਣੀ ਆ?
ਕਿੰਨੇ ਟਾਈਮ 'ਚ ਹੋਊਗੀ ਪਤਾ ਨਹੀਂ।
ਹੈਂ? 2-2.5 ਘੰਟੇ ਲੱਗ ਜਾਣੇ ਆ। ਟੂ ਮੱਚ। ਬਾਹਾਂ ਨੂੰ ਤਾਂ ਹੀ ਸਿਰਹਾਣੇ ਦੇ ਕੇ ਰੱਖਿਆ ਹੋਇਆ ਵਾ, ਕੋਈ ਨਹੀਂ, ਸੌਂ ਵੀ ਗਈਆਂ ਤੇ ਇੱਥੇ ਹੀ ਸੌਂ ਜਾਣ ਤਕੀਏ ਦੇ ਉੱਤੇ ਹੀ ਬਸ। ਹਾਏ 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 ਹਾਏ, ਜਿਹੜੇ ਆ ਹਲਵਾਈਆਂ ਕੋਲ ਖਲੋ ਕੇ ਗਰਮ ਗਰਮ ਖਾਣ ਦਾ ਸਵਾਦ ਆ ਨਾ, ਇਹ ਨਹੀਂ ਕਿਤੇ ਹੈਗਾ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਸ਼ਾਹ ਜੀ, thank you, ਤੁਸੀਂ ਸਾਡੇ ਵਾਸਤੇ ਸਪੈਸ਼ਲ ਗਰਮ ਕੀਤੇ ਹਲੇ। ਖਾ ਕੇ ਤਾਂ ਵੇਖੀਏ, ਚੈੱਕ ਤਾਂ ਕਰੀਏ, ਮਾਲ ਮਟੀਰੀਅਲ ਗਰਮ ਆ ਥੋੜਾ ਜਿਹਾ, 2 ਮਿੰਟ ਰੁਕ ਜਾਈਏ, ਕਾਹਲੇ ਨਾ ਪਈਏ। ਲਓ ਜੀ, ਭਾਗਯਵਤੀ ਨੇ ਮਹਿੰਦੀ ਲਵਾ ਲਈ ਏ, ਨਾਮ ਲਿਖਾ ਲਿਆ ਏ, ਹੈਂ, ਦਿਲ ਦੁਲ ਪਵਾ ਲਏ ਨੇ, ਵਿੱਚ ਘੁੱਗੀਆਂ, ਮੋਰ, ਲਟਰਮ ਪਟਰਮ ਸ਼ਟਰਮ, ਪਤਾ ਨਹੀਂ ਬੀਬੀਆਂ ਵੀ ਕੀ ਕੁਝ ਚੀਜ਼ਾਂ ਪਸੰਦ ਕਰਕੇ ਪਵਾਉਂਦੀਆਂ ਰਹਿੰਦੀਆਂ ਹੈ। ਸੋਹਣੀ ਲੱਗੀ ਵੈਸੇ ਤਾਂ ਮਹਿੰਦੀ, ਰੰਗ ਬਹੁਤ ਚੜ੍ਹਦਾ ਤੇਰੇ ਤੇ ਮਹਿੰਦੀ ਤੇ। ਮੈਂ ਫਿਰ ਪਿਆਰ ਕਰਨ ਵਾਲਾ ਤੈਨੂੰ ਹਸਬੈਂਡ ਮਿਲਿਆ ਨਾ। ਓ ਮਾਈ ਗੌਡ, ਆਦੀਆਂ ਤਾਰੀਫਾਂ ਰੋਕੋਗੇ ਜਜ਼ਬਾਤਾਂ ਨੂੰ ਮੇਰਿਆਂ ਨੂੰ। ਆਰਾਮਦਾਇਕ ਨੀਂਦ ਲਓ ਇੱਥੇ, ਬਾਹਾਂ ਨੂੰ ਕਹੋ। ਲੈ ਵੀ ਬੀਬੀਆਂ ਦਾ ਕੰਮ ਹਲੇ ਖਤਮ ਹੋਇਆ ਨਹੀਂ ਆ, ਭੈਣ ਹੋਣੀ ਲਵਾਈ ਜਾਂਦੇ ਆ। ਤੇ ਤੁਸੀਂ?
ਲਵਾਈ ਨਹੀਂ, ਲਵਾਉਣੀ।
ਇਹ ਹਲੇ ਭੈਣ ਹੋਣੀ ਵੇਟਿੰਗ ਚ ਆ, ਥੋੜਾ ਜਿਹਾ ਟਾਈਮ ਬਾ ਮਗਰ ਦੀ ਮਗਰ, ਚੱਲ ਵਾਰੀ ਆ ਜਾਣੀ, ਪਰ ਨਹੀਂ, ਉਹਨਾਂ ਨੇ ਚਾਰ ਪੰਜ ਬਾਹਰ ਵੀ ਬੀਬੀਆਂ ਬਹਾਈਆਂ ਹੋਈਆਂ ਲਾ ਕੇ ਨਾ। ਵਾਹ ਜੀ ਵਾਹ, thank you. ਲੈ ਵੀ ਕਲਾਕਾਰੀ ਪੂਰੀ ਆ। ਬਾਈ ਕਿੱਥੋਂ ਹੈ, ਕਿੱਥੋਂ ਤੁਸੀਂ?
ਸੁਧਾਰ ਤੋਂ ਹੀ।
ਸੁਧਾਰ ਤੋਂ ਹੀ? ਤੇ ਮਤਲਬ ਆਪਣੇ ਪੰਜਾਬ 'ਚ ਕਿਤੇ ਵੀ ਚੱਲ ਜਾਂਦੇ ਮਤਲਬ ਮਹਿੰਦੀ ਲਾਉਣ?
ਜੀ, ਜੀ।
ਤੇ ਕੀ ਨੰਬਰ ਤੁਹਾਡਾ?
ਨੰਬਰ ਹੈਗਾ 73475175।
ਅੱਛਾ, ਚੱਲ ਬਾਕੀ ਮੈਂ ਸਟੋਰੀ 'ਚ ਲਿਖ ਦੂੰਗਾ, ਹਨਾ?
ਠੀਕ ਹੈ ਜੀ।
ਠੀਕ ਆ, ਹਨਾ? ਬਾਕੀ ਕਲਾਕਾਰੀ ਬਈ ਚੈੱਕ ਕਰੋ ਮਾੜੀ ਜਿਹੀ।
ਹਾਂਜੀ, welcome ਮਾਮਾ ਜੀ।
Yes, yes.
ਲਓ ਜੀ।
ਸਨੋਵਰ ਬਾਲ।
ਆਉਣ ਵਾਲਾ ਟਾਈਮ ਆ ਨਹੀਂ, ਸਾਡੇ ਮਾਮੇ ਦਾ ਫੇਰ ਟਾਈਮ ਆਉਣ ਵਾਲਾ ਹੁਣ।
ਸਨੋਵਰ ਦਾ। Yes, yes.
ਲਓ ਜੀ, ਹੁਣ ਅਸੀਂ ਗਾਣੇ ਬੈਕ ਟੂ ਬੈਕ ਛੱਡਣੇ ਗਾਣੇ ਹੁਣ।
Back to Punjab baby, back to back.
ਹਾਂ, ਹੁਣ ਗਾਣੇ ਆਪਾਂ ਸਾਰੇ ਸੁਣ ਲਏ ਮਾਮਾ ਜੀ, ਹੁਣ ਓਕੇ ਰਿਪੋਰਟ ਕਰਾ ਦੇਣੀ ਆ।
ਤੇ ਮੈਂ ਕਹਿਣਾ ਚੱਕ ਨੇ ਲਾਲਾ ਲਾਲਾ ਕਰਾ ਦਾਂਗੇ, ਹੁਣ ਗਾਣੇ ਹੀ ਗਾਣੇ ਆਉਣੇ ਆ, ਵੇਂਹਦੇ ਜਾਇਓ।
2026।
ਮਾਮਾ ਅੰਗਰੇਜ਼ੀ ਵਾਲੀ ਬੋਲ ਦਿੰਦਾ, ਮੈਂ ਪੰਜਾਬੀ ਦੱਸ ਦੇ।
ਪੀਸ।
ਪੰਜਾਬੀ ਦੱਸ ਦੇ ਫਿਰ ਉਹ।
ਪੰਜਾਬੀ ਚ ਦੱਸ ਰਹੇ ਆ ਵੀ 2026 ਚ ਗਾਣੇ ਆ ਰਹੇ ਆ ਨਵੇਂ।
ਹਾਂ, ਵੱਡੀਆਂ ਵੱਡੀਆਂ ਕਲੈਬਾਂ, ਵੱਡੇ ਸਿੰਗਰ, ਵੱਡੀਆਂ ਕਲੈਬਾਂ।
ਜਿਹੜੇ ਸਨੋਵਰ ਨੇ ਕਿਹਾ ਗਾਣਾ ਪਹਿਲਾਂ ਉਹੀ ਛੱਡਣਾ।
ਹਾਂ, ਲਓ ਜੀ, ਆਹ ਗਾਣਾ ਥੋੜੇ ਦਿਨਾਂ ਤੱਕ ਆਉਣਾ ਵਾ, ਅਸੀਂ ਵੀਡੀਓ ਰਿਕਾਰਡ ਕਰ ਲੈਣੀ ਜਾ ਕੇ ਤੇ ਐਂਡ ਲੱਗ ਜਾਣਾ। ਤੇ ਲਓ ਜੀ, ਮਿਲਦੇ ਹੁਣ।
Thank you ਜੀ, thank you ਸਾਰਿਆਂ ਦਾ।
ਹਾਂ ਬਈ, ਕਰ ਲਈ ਨਹਾਈ ਧੋਈ? ਚੰਗੀ ਤਰ੍ਹਾਂ ਨਵਾ ਦੇਣਾ ਇਹਨੂੰ।
ਹਾਂਜੀ, ਹਾਂਜੀ।
ਚੱਲ ਬਈ, ਚੱਲੀਏ। ਇਹ ਸਾਡੇ ਸੁਲਤਾਨ ਦਾ ਸਲੂਨ ਕਿ ਨਹੀਂ?
ਲਓ ਜੀ, one and only Gurdev Sons ਬਠਿੰਡੇ ਵਾਲੇ। ਸੋ thank you ਵੀਰੇ, ਪਾਰਸਲ ਮਿਲ ਗਿਆ ਜੀ। ਹੁਣ ਆਪਾਂ ਪਾ ਕੇ ਦੱਸਾਂਗੇ ਤੇ ਕੀ ਰਿਪੋਰਟ ਜੇ। ਵਾਹ ਜੀ ਵਾਹ, ਕਿਆ ਹੀ ਬਾਤਾਂ। ਹੈਲੋ ਭੁੰਡੀ, ਲੁਕੀ ਕਿੱਥੇ ਜਾਨੀ, ਲੁਕੀ ਕਿੱਥੇ ਜਾਨੀ, ਟਿੱਡੀ ਟਿੱਡੀ ਟਿੱਡੀ। ਚਲ ਆ ਚੱਲੀਏ, ਜਾਣਾ ਜਾਣਾ। ਲਓ ਜੀ, ਅੱਜ ਬਣ ਰਿਹਾ ਜੇ ਕਿਹਦੇ ਹੱਥਾਂ ਦੇ?
ਸਾਗ।
ਨਾਨੀ ਦੇ ਹੱਥਾਂ ਦਾ ਸਾਗ। ਮਾਰੋ ਘੋਟਣਾ ਕਰਾਂ ਦੀ ਇਹ।
ਨਾਨੀ ਤੇ ਦਾਦੀ ਦੇ ਹੱਥਾਂ ਦਾ ਸਾਗ ਖਾਊਗਾ ਹਰਮਨ।
ਖਾ ਲਓ ਰਸਗੁੱਲੇ। ਔਰ ਤੁਸੀਂ ਮਿੱਠਾ ਡਾਈਟਿੰਗ ਕਿੱਧਰ ਗਏ?
ਇਹਨਾਂ ਨੂੰ ਦੇ ਰਹੀ ਹਾਂ।
ਰਿਪੋਰਟ ਜੇ।
ਜੇਬ ਜੀ ਵਿੱਚ ਕਰ ਲਾ ਸੋਹਣੀ।
ਇਹ ਡਿਜ਼ਾਈਨ ਆ ਬੇਬੇ, ਫੈਸ਼ਨ ਆ।
ਇਹ ਜਿਹਾ ਪੁੱਤ ਡਿਜ਼ਾਈਨ ਨਹੀਂ ਪਾਈਦਾ ਹੁੰਦਾ ਗਾ, ਸੋਹਣਾ ਪਾਈਦਾ ਹੁੰਦਾ।
ਚਲੇ।
ਚਲੇ ਭਾਈ, ਚਲੇ। ਚਲੇ।
ਓਕੇ, ਬਾਏ, ਟਾਟਾ।
ਨਾਨੀ ਲਾਇਆ ਕਰ, ਫਿਰਗੇ ਛੱਡ ਕੇ ਆਇਆ ਕਰ, ਰੌਣਕ ਗਵਾਇਆ ਕਰ।
ਪੱਤੇ ਤੋੜ ਤੋੜ
ਬੀਬੀਆਂ ਵਜਾਇਆ ਕਰ।
ਇਹ ਤੇ ਬੋਲੀਆਂ ਨਾਲ ਹੀ ਗੱਲਾਂ ਕਰਦੇ ਦੋਵੇਂ ਜਣੇ।
ਸੀਟੀਆਂ ਵਜਾਇਆ।
ਚਲ ਆਓ ਚੱਲੀਏ ਫਿਰ। ਰੈਂਬੋ, ਬੇਬੇ ਸੁੱਤੀ ਰਹਿੰਦੀ ਏ।
ਹੁਣੇ ਆਈ ਵਿਚਾਰੀ ਅਜੇ ਤਾਂ।
ਗੱਲਾਂ ਬਾਤਾਂ ਕੀਤੀਆਂ ਤੁਸੀਂ ਇਹਦੇ ਨਾਲ?
ਹੁਣੇ ਤੁਰੀ ਆਈ ਐ, ਆਣ ਕੇ ਪਈ ਆ।
ਬੇਬੇ, ਧੁੱਪੇ ਬਹਿ ਬਹਿ ਕੇ ਤੇਰਾ ਰੰਗ ਕਾਲਾ ਹੋ ਗਿਆ ਏ।
ਤੰਗ ਧੁੱਪੇ ਕੀ ਛਾਵੇਂ ਆ ਕੇ ਹੀਰਾ ਵੀ ਆਂਹਦਾ ਹੁੰਦਾ, ਬੇਬੇ ਰੰਗ ਕਾਲਾ ਕਰ ਦੂੰ, ਧੁੱਪੇ ਬਹਿ ਜਾਂਦੀ ਐ। ਲਾ ਦੇ।
ਬਰਾਊਨ ਹੋ ਜਾਣਾ ਤੁਸੀਂ, ਬਰਾਊਨ।
ਮੈਨੂੰ ਲਾ ਦੇ ਕੁਛ।
ਕੀ ਵੇਖਣਾ ਦੱਸ?
ਕੀ ਲਾ, ਕੁਛ ਲਾ ਦੇ ਸੋਹਣਾ ਜਿਹਾ।
ਓਕੇ। ਹੈਂ?
ਖੜਕਾ ਵੀ ਬਾਹਰ।
ਬੇਬੇ, ਤੂੰ ਬੂਟਾਂ ਦੀ ਬੇਇੱਜ਼ਤੀ ਕਰਕੇ ਰੱਖ ਦਿੰਨੀ ਆ।
ਨਹੀਂ, ਮੈਨੂੰ ਸੋਹਣੇ ਨਹੀਂ ਲੱਗਦੇ ਇਹ। ਦੂਜੀ ਰਕਾਬੀ ਜੀ ਸੋਹਣੀ ਲੱਗਦੀ।
ਇਹ ਕਿੱਦਾਂ ਦੇ ਲੱਗਦੇ?
ਨਹੀਂ, ਨਹੀਂ, ਮੈਨੂੰ ਨਹੀਂ ਸੋਹਣੇ ਲੱਗਦੇ।
ਕਿਹੜੇ ਕਿਹਾ ਸੀ?
ਰਕਾਬੀ ਜੀ ਪਾ।
ਨਹੀਂ, ਨਹੀਂ, ਇਹ ਕਿਹੜੇ ਕਹਿੰਦੀ ਕਿਹੋ ਜਿਹੇ ਲੱਗਦੇ?
ਲੋਕਾਂ ਪਾਉਣ ਵਾਲਾ। ਆਵੇ ਕਿੱਡਾ ਸੋਹਣਾ ਲੱਗਦਾ, ਸਰਦਾਰ ਜਿਹਾ ਲੱਗਣ ਲੱਗ ਪਿਆ ਜੁੱਤੀ ਦੇ ਨਾਲ ਤੇ ਉਹ ਤੇ ਲੋਕਾਂ ਲੋਕ ਪਾਉਣ।
ਰੋਸੋ। ਉਹ ਏਦਾਂ ਨਹੀਂ ਕਹਿਣਾ, ਬੂਟਾਂ ਦੀ ਬੇਇੱਜ਼ਤੀ।
ਦੇ ਲੱਛਣ ਆਪਾਂ ਨੂੰ ਨਹੀਂ ਪਸੰਦ। <laughs> Good morning.